ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦਾ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਚੱਲੇ ਸੀ ਬਿੱਲੀ ਦੇ ਘਰ, ਤੇ ਜਿੱਥੇ ਮੱਛੀਆਂ ਰੱਖੀਆਂ ਹੋਈਆਂ ਸੀ। ਯਾਰ, ਬੈਡ ਨਿਊਜ਼ ਆ, ਮੱਛੀਆਂ ਕੁਛ 10 ਮੱਛੀਆਂ ਰੱਖੀਆਂ ਸੀ ਅਸੀਂ, ਤੇ ਉਹਨਾਂ ਦੇ ਵਿੱਚੋਂ ਪੰਜ, ਮਤਲਬ ਕੀ ਕਹਿ ਸਕਦੇ ਹਾਂ, ਖਤਮ ਕਹਿ ਲਓ ਜਾਂ ਫਿਨਿਸ਼ ਹੋ ਗਈਆਂ। ਚਾਰ ਕੱਲ੍ਹ ਦਿਖਣ ਡਈਆਂ ਸੀ, ਇੱਕ ਦਿਖੀ ਨਹੀਂ ਸੀ, ਕੋਈ ਪਾਣੀ ਬਹੁਤ ਗੰਦਾ ਹੋ ਗਿਆ, ਜਿਹਦਾ ਆਕਸੀਜਨ ਦਾ ਪੈਪ ਲਾਇਆ ਹੋਇਆ ਸੀ। ਤੇ ਮੈਨੂੰ ਸ਼ੱਕ ਪੈਣ ਡਿਆ ਵੀ ਉਹ ਪੈਪ ਕਰਕੇ ਹੀ ਸ਼ਾਇਦ ਬਲੋਕੇਜ ਹੋ ਗਈ ਤੇ ਆਕਸੀਜਨ ਨਹੀਂ ਮਿਲੀ ਵਿਚਾਰੀਆਂ ਨੂੰ, ਤੇ ਉਹਦੇ ਕਰਕੇ ਹੀ ਸ਼ਾਇਦ ਪੂਰੀਆਂ ਹੋ ਗਈਆਂ। ਤੇ ਹੁਣ ਚੱਲੇ ਸੀ, ਹੁਣ ਉੱਥੋਂ ਟਰਾਮ ਫੜ ਕੇ ਆਏ ਸੀ ਮੈਸੇਬਰਗ ਤੋਂ, ਤੇ ਚਵਲ ਵੱਜ ਗਈ ਇੱਕ, ਉੱਥੇ ਉਤਰੇ ਆ। ਤੇ ਬਿੱਲੀ ਕਹਿੰਦੀ ਵੀ 2 ਨੰਬਰ ਤੋਂ ਚੱਲਣੀ ਹੈ। ਅਸੀਂ 2 ਨੰਬਰ ਤੇ ਗਏ, ਓਨਾ ਚਿਰ ਨੂੰ ਟਰਾਮ ਆ ਗਈ 1 ਨੰਬਰ ਤੇ, ਤੇ ਲੰਘ ਗਈ। ਹੁਣ ਅਗਲੀ ਨੂੰ ਵੇਟ ਕਰਨ ਡਏ 37, ਹੁਣ ਸਾਨੂੰ ਬਾਨਹੋਫ ਜਾਣਾ ਪੈਣਾ, ਨਹੀਂ ਤੇ ਅਸੀਂ ਸਿੱਧਾ ਉੱਥੇ ਨੋਇਸਟੱਟ ਉਤਰ ਜਾਣਾ ਸੀ। ਤੇ ਉੱਥੋਂ ਫੜ ਕੇ ਫਿਰ ਸਿੱਧਾ ਘਰੇ। ਬਟ ਹੁਣ ਸਾਨੂੰ ਵਾਇਆ ਵਾਇਆ ਹਾਲੇ ਸਾਲੇ ਜਾਣਾ ਪੈਣਾ, ਥੋੜ੍ਹਾ ਲੰਬਾ ਪਊਗਾ, ਬਟ ਕੋਈ ਨਹੀਂ, ਦੇਖਦੇ ਹਾਂ। ਹਾਂ ਬਈ ਫੋਰਮੈਨ ਸਾਹਿਬ, ਤੁਹਾਡੀ ਭਵਿੱਖਬਾਣੀ ਤਾਂ ਹੋਈ ਗਲਤ ਅੱਜ। ਕੀ ਕਹਿਣਾ ਚਾਹੋਗੇ?
ਨਾਰਮਲ ਰੂਟੀਨ ਚ ਉੱਧਰ ਹੀ ਹੁੰਦੀ ਹੈ।
ਕੀ ਕਹਿਣਾ ਚਾਹੋਗੇ ਆਪਣੀ ਇਹੋ ਜਿਹੀ ਜੱਜਮੈਂਟ ਲਈ?
ਨਹੀਂ ਨਹੀਂ, ਮੇਰੀ ਜੱਜਮੈਂਟ ਕਦੀ ਰੋਂਗ।
ਹਾਂ, ਥੂ ਤੁਹਾਡੀ ਜੱਜਮੈਂਟ।
ਮੇਰਾ ਉਧਰ ਹੀ ਹੁੰਦੀ।
ਨਹੀਂ, ਤੁਹਾਨੂੰ ਵੈਸੇ ਨੌਲੇਜ ਹਰ ਚੀਜ਼ ਦੀ, ਤੁਹਾਨੂੰ ਹਰ ਚੀਜ਼ ਦੀ ਵੈਸੇ ਨੌਲੇਜ ਜ਼ਿਆਦਾ ਨਹੀਂ ਕੁਝ ਹੁੰਦੀ, ਕਿਉਂਕਿ ਉਹਨਾਂ ਨੂੰ ਵੀ ਮੈਂ ਆਲਰੇਡੀ ਤੁਹਾਡੀ ਨੌਲੇਜ ਚੈੱਕ ਕਰ ਚੁੱਕਿਆ।
<laughs> ਕੋਲਨ ਤੇ ਚਲੋ ਤੁਸੀਂ ਜੋ ਕੀਤੀ ਹੈ, ਇਹ ਮੇਰਾ ਡੇਲੀ ਦਾ ਕੰਮ ਹੈ।
ਕੋਈ ਨਹੀਂ, ਹੋ ਜਾਂਦਾ, ਬੰਦਾ ਇਨਸਾਨ ਗਲਤੀਆਂ ਦਾ ਪੁਤਲਾ ਆ। ਤੇ ਆਪਣੇ ਲਿਫਾਫੇ ਚੱਕ ਲਿਆ ਤੇ ਆਪਾਂ ਉੱਥੇ ਧੁੱਪ ਆ ਗਈ, ਹੁਣ ਛਾਵੇਂ ਜਾਂਦੇ ਆ, ਕਿਉਂਕਿ ਗਰਮੀ ਬਹੁਤ ਆ। ਅੱਜ ਦਾ ਮੌਸਮ ਫਿਰ ਵੀ ਠੀਕ ਆ ਥੋੜ੍ਹਾ। ਜ਼ੂਮ ਕੀ ਆਪੇ ਹੋ ਜਾਣਾ। ਚੱਲ ਉੱਧਰ ਚੱਲੀ ਅੱਗੇ ਸਾਲੀ ਇਹਦਾ। ਉਹ ਖੜ ਜਾ, ਖੜ ਜਾ, ਕਿੱਥੇ ਚੱਲੀ ਆ? ਠੀਕ ਯਾਰ।
ਇਹ ਸਾਡੀ ਦੁਬਈ ਦੀ ਲਿਫਟ।
Bahnsteig, Zugang zu Bahnsteig 1 und Ausgang. Tür öffnet.
ਹੁਣ ਜਾਂਦੇ ਪਏ ਹਾਂ ਅਸੀਂ ਬਾਨਹੋਫ ਤੇ, ਬੱਸ ਫੜਨੀ ਇੱਥੋਂ। ਬੱਸ ਫੜ ਕੇ ਫਿਰ ਸਿੱਧਾ।
ਹੁਣ ਆਈ ਜੀ ਤੁਹਾਡੀ 5 ਨੰਬਰ ਜਿਹੜੀ।
ਇਹ ਉਹੀ?
ਬਹਿ ਕੇ ਆਉਣਾ।
ਆਹੀ ਉਹ ਸੇਮ ਹੀ ਹੈ?
ਨਹੀਂ, ਨਹੀਂ। ਇਹ ਦੂਜੀ ਹੈ।
ਇਹ ਤਾਂ ਕਰੋਲਵਿਟਸ ਵਾਲੀ ਹੈ ਯਾਰ ਤੂੰ।
ਐਮਨਡੋਰਫ ਤੋਂ।
ਅੱਛਾ, ਐਮਨਡੋਰਫ ਤੋਂ ਆਈ ਨਾ। ਹੁਣ ਅਸੀਂ ਚੱਲੇ ਆਂ ਇੱਧਰ, ਸਟਾਪ ਆ ਬੱਸ ਦਾ, ਤੇ ਬਾਕੀ ਦੇਖਦੇ ਆਂ। 50 ਤੇ ਬੱਸ ਸਾਡੀ, ਤੇ 50 ਤੇ ਫੜ ਕੇ ਬੱਸ ਪਹੁੰਚਦੇ ਆਂ ਘਰਾਂ ਨੂੰ। ਫਿਰ ਜਾ ਕੇ ਦੇਖਦੇ ਆਂ ਮੱਛੀਆਂ ਦਾ ਵਿਚਾਰੀਆਂ ਦਾ ਕੀ ਬਣਿਆ। ਚੱਲ ਆ ਜਾ, ਛੇਤੀ ਆ ਬੱਗੂ। 5 ਤੇ ਆਣੀ ਹੈ। 5 ਨੰਬਰ ਤੇ ਸਾਡੀ ਆਉਣੀ ਬੱਸ ਤੇ ਅਸੀਂ ਚੱਲੇ ਆਂ ਜੀ ਪਹੁੰਚ। Bus coming. Yes, this is, I think so. Yes, baby. I told you before. Bus is coming, coming, coming. ਮਿਲ ਗਈ ਫਿਰ ਬੱਸ।
कैसा लग रहा है आपको?
हमको बहुत अच्छा फील हो रहा है, आपको कैसा लग रहा है?
बहुत अच्छा। आज मैं ज़्यादा 2 हफ्ते बाद अपने घरे चली हूँ। 2 हफ्ते नहीं, 1.5 हफ्ते बाद।
I can understand how can you feel. हमको मालूम है किधर जाने का है। ਇੱਧਰ ਚੱਲਣੀ ਆ। ਇਹ ਜਨਾਨੀ ਨਾ ਰੂਲ ਬੜੇ ਤੋੜਦੀ ਯਾਰ ਇੱਥੋਂ ਦੇ ਜਰਮਨ ਦੇ। ਇਹ ਆਪ ਤੇ ਮਰੇਗੀ ਮਰੇਗੀ, ਮੈਨੂੰ ਵੀ ਮਰਾਏਗੀ। ਆਪਸ਼ਨ ਹੀ ਹੈ ਨਹੀਂ ਇਹਦੇ ਕੋਲ। ਤਾਂ ਹੀ ਤੁਹਾਨੂੰ ਲੱਗਦਾ ਇਹ ਐਦਾਂ ਦਾ ਕਰਦੀ ਪਰਵਾਹ ਕਿ ਬੱਤੀਆਂ ਬੁੱਤੀਆਂ ਦੀ ਇਹਦੀ।
ਆਹ ਰੋਡ ਇੱਧਰ ਨੂੰ ਜਾਣ ਡਿਆ ਬਾਬਾ ਨੌ ਖਾਲ ਵਿੱਚ ਨਾਲ ਵੀ ਵਿਖਾ ਦਿਓ ਕਰ ਰਹੀਆਂ। ਤੇ ਇਹ ਲਾਈਟ ਪਤਾ ਨਹੀਂ ਕਿਉਂ ਨਹੀਂ ਹੈਗੀ ਇਹਦੀ। ਤੇ ਇਹ ਜਾਂਦਾ ਜੀ ਸਾਡੇ ਘਰ ਨੂੰ ਰਸਤਾ। ਹੁਣ ਆ ਚੱਲੇ, ਉੱਤਰ ਗਏ ਅਸੀਂ ਇੱਥੇ ਹੁਣ।
ਆਏ ਇੱਧਰ ਨੂੰ ਚੱਲਾਂਗੇ, ਉੱਧਰ ਨਾ ਚੈਰੀ ਦਾ ਪੇੜ ਆ, ਜੇ ਚੈਰੀਆਂ ਲੱਗੀਆਂ ਮੈਨੂੰ ਤੋੜ ਕੇ
ਤੇ ਅਸੀਂ ਜਾਂਦੇ ਆ ਹੁਣ ਘਰੇ। ਤੇ ਮੌਸਮ ਅੱਜ ਥੋੜਾ ਫਰਕ ਆ, ਤੇ ਜਾ ਕੇ ਫਿਰ ਤੁਹਾਡੇ ਨਾਲ ਕਰਦੇ ਆ, ਮੱਛੀਆਂ ਦਾ ਵਿਚਾਰੀਆਂ ਦਾ ਦੇਖਦੇ ਆ ਯਾਰ ਕੀ ਹਿਸਾਬ ਕਿਤਾਬ ਆ, ਤੇ ਫਿਰ ਕਰਦੇ ਆ ਤੁਹਾਡੇ ਨਾਲ ਗੱਲਬਾਤ। ਮੇਰੇ ਬੁੱਗੂ ਦਾ ਤੇ ਸਾਡਾ ਦੋਵਾਂ ਦਾ ਘਰ ਇਹ ਹਾਲੇ ਦਾ ਸਾਡਾ ਘਰ ਆ, ਤੇ ਤੁਹਾਨੂੰ ਮੈਸੇਜ ਦਾ ਪਤਾ ਹੀ ਹੈ।
ਤੁਸੀਂ ਕਹਿੰਦੇ ਫੰਡ ਚੁੱਕ ਕੇ ਲੈ ਜਾਓ, ਕੋਈ ਕਿਸੇ ਨੇ ਨਹੀਂ ਖੜਨਾ ਤੁਹਾਡਾ ਫੰਡ।
ਲੱਗਿਆ ਹੀ ਨਹੀਂ। ਚੱਲ ਆਪਾਂ ਉੱਤੇ ਲੈ ਜਾਂਦੇ ਹਾਂ, ਸਾਡਾ ਫੰਡ ਵੀ ਸਾਨੂੰ ਮਿਲੇਗਾ। ਕਿੱਦਾਂ ਚੜਾਂਗੇ, ਇਹੀ ਦਿੱਕਤ ਹੋਈ ਪਈ ਹੈ। ਹੈਲੋ, ਹਾਂਜੀ, ਕਿੱਦਾਂ? ਅਸੀਂ ਆਏ ਸੀ ਹੁਣ ਘਰ ਦੇ ਵਿੱਚ ਯਾਰ, ਬੜਾ ਮਾੜਾ ਹਾਲ ਹੋਇਆ ਪਿਆ ਸੀ। ਵਿਚਾਰੀਆਂ ਮੱਛੀਆਂ 10 ਸਨ, ਕੱਲ੍ਹ ਤੱਕ ਛੇ ਸਨ ਮਰੀਆਂ ਸੀ, ਚਾਰ ਹੈਗੀਆਂ ਸੀ ਅੱਜ, ਬਟ ਇੱਕ ਹੀ ਸਰਵਾਈਵ ਕਰ ਸਕੀ ਏ। ਇੰਨਾ ਵੀ ਬੜਾ ਹੋਊਗਾ ਵੀ ਜਿਹੜੀ ਇੱਕ ਬਚ ਗਈ, ਉਮੀਦ ਹੈ ਨਹੀਂ ਸੀ ਜਿਹੜੇ ਹਾਲਾਤ ਹੋਏ ਸੀ ਇੰਨੀ। ਮੈਂ ਕਿਹਾ ਕੀ ਦੱਸਾਂ, ਘਰ 'ਚ ਵੜਨ ਨੂੰ, ਬਹਿਣ ਨੂੰ ਦਿਲ ਨਹੀਂ ਕਰਨ ਡਿਆ। ਬਟ ਹੁਣ ਅਸੀਂ ਇੱਕ ਨੂੰ ਬਚਾ ਲਿਆ ਥੋੜ੍ਹਾ ਜਿਹਾ, ਇਹਦੇ ਆਸਰੇ ਥੋੜ੍ਹਾ ਜਿਹਾ ਹੋਰ ਮੰਗਾ ਲਾਂਗੇ, ਕੋਈ ਨਹੀਂ, ਚਾਰ ਪੰਜ ਹੋਰ ਮੰਗਾ ਲਾਂਗੇ। ਤੇ ਬਾਕੀ ਇੰਨੀ ਖੁਸ਼ੀ ਹੈ ਵੀ ਚੱਲ ਇੱਕ ਨੂੰ ਬਚਾ ਲਿਆ। ਤੇ ਬਾਕੀ ਹੁਣ ਵਿਹਲੇ ਹੋਏ ਆ, ਹੁਣ ਚੱਲੇ ਆ, ਭੁੱਖ ਲੱਗੀ, ਘਰੇ ਚੱਲੇ ਆ ਮੈਸੀ ਵਰਗੇ। ਤੇ ਹੁਣ ਦੇਖਦੇ ਆ ਇੱਧਰੋਂ ਲਈ ਸਮਾਨ ਸਮੂਨ ਲੈਣਾ ਨੋਇਸਟਡ ਤੋਂ, ਲੈ ਕੇ ਫਿਰ ਬੱਸ ਬੁੱਸ ਪਤਾ ਨਹੀਂ ਅੱਜ ਹੈ ਕਿ ਨਹੀਂ ਹੈ, ਅੱਜ ਵੀਕਐਂਡ ਆ, ਸ਼ਨੀਵਾਰ ਅੱਜ। ਤੇ ਦੇਖਦੇ ਆ, ਤੁਹਾਨੂੰ ਵਿਖਾਣਾ ਵੀ ਮੈਂ ਕਦੋਂ ਵਾਈਟ ਗਿਆ। ਉਹ ਸ਼ਰਟ, ਟੀ-ਸ਼ਰਟ ਦੀ ਗੱਲ ਕਰਨ ਡਿਆ। ਆਹ ਵੇਖੋ, ਆਹ ਬਚੀ ਆ ਇੱਕ। ਹੁਣ ਇਹਦੀਆਂ ਲੈ ਕੇ ਆਵਾਂਗੇ ਇਹਦੇ ਨਾਲ ਦੀਆਂ ਹੁਣ ਪਾਰਟਨਰ। ਚੱਲ ਇੱਕ ਤਾਂ ਵਿਚਾਰੀ ਬਚੀ। ਮੂੰਹ ਇੱਕ ਦੜਦੀ।
ਜ਼ੂਮ ਕਰੋ।
ਦੇਖੋ। ਕੱਲੀ ਆ ਹੁਣ, ਲੈਂਦੀ ਨਜ਼ਾਰੇ ਕੱਲੀ, ਕਦੀ ਉੱਧਰ ਜਾਂਦੀ, ਕਦੀ ਉੱਧਰ ਜਾਂਦੀ ਵਿਚਾਰੀ। ਕਾਸ਼ ਉਹ ਵੀ ਬਚ ਜਾਂਦੀਆਂ ਯਾਰ।
ਉਹ ਬਾਹਰ।
ਚਲੋ, ਉਹਨਾਂ ਦੀ ਲਿਖੀ ਇੰਨੀ ਸੀ ਸ਼ਾਇਦ ਨਾਲ।
ਸਹੀ ਗੱਲ। ਚਲੋ।
ਚਲੋ ਜੀ, ਚੱਲੀਏ। ਪਟਰੀਆਂ ਇਹਨਾਂ ਨੇ ਪੱਟੀਆਂ ਹੋਈਆਂ ਨੇ ਤੇ ਹੁਣ ਇੱਕ ਟਰਾਮ ਲੰਘ ਗਈ, ਹੁਣ ਅਗਲੀ ਆਉਣੀ ਹੈ 4 ਮਿੰਟਾਂ ਤੱਕ, ਹਨਾ? 4 ਮਿੰਟਾਂ ਤੱਕ ਆਉਣੀ ਹੈ। ਤੇ ਇੱਥੋਂ ਜਾ ਫੜ ਕੇ 10 ਨੰਬਰ ਗਤਿੰਗਨ ਵੋਗਨ ਵਾਲੀ, ਸਿੱਧਾ ਨੋਇਸਟਡ, ਨੋਇਸਟਡ ਤੋਂ ਮੀਟ ਮੂਟ ਲੈਣਾ, ਲੈ ਕੇ ਤੇ ਸਿੱਧਾ ਫਿਰ ਮੈਸੇ ਬਾਹਰ ਦੇਖਦੇ ਹਾਂ। ਉੱਥੇ ਬੱਸ ਬੁੱਸ ਦਾ ਵੀ ਚੈੱਕ ਕਰਨਾ ਪੈਣਾ, ਨਹੀਂ ਤੇ ਬੰਨੋ ਜਾਣਾ ਪੈਣਾ ਬਸ। ਐਨੀ ਆਈਡੀ ਆਨੀਆਂ ਨਾਲ ਨਾ ਕਦੀ ਸਬਜ਼ੀ ਲੈਣ ਆ ਜੇ ਬੰਦਾ। ਦੇ ਲੈਣਾ ਇਹਨਾਂ ਨੇ ਫਿਰ ਰਹਿੰਦ ਖੂੰਹਦ ਹੀ ਹੁੰਦਾ ਆ। ਫੋਲਣ ਡਈ ਏ ਵੀ ਪਤਾ ਨਹੀਂ ਕਿੰਨੀਆਂ ਕੁ ਤਕੜੀਆਂ ਸਬਜ਼ੀਆਂ ਨੇ। ਹੁਣ ਲੈ ਲੈ, ਪਾ ਲੈ ਮਿਰਚਾਂ ਜਿਹੜੀਆਂ ਹੈ ਨੇ। ਬਹੁਤ ਵੱਡੀ ਮਾਰਕੀਟ ਆ ਨੋਇਸਟੱਟ ਦੇ ਵਿੱਚ, ਹਰ ਚੀਜ਼ ਮਿਲਦੀ ਇੱਥੋਂ। ਵੁਰਸਤ ਵੀ ਆ, ਗਮਿਊਜ਼ੇ ਦੀ ਅੱਡ ਲਾਈਨ ਆ। ਇੱਥੇ ਸਾਹਮਣੇ ਆਲੂ ਵੀ ਦਿਖਣਗੇ, ਗੰਢੇ ਵੀ ਦਿਖਣਗੇ ਤੁਹਾਨੂੰ, ਸਾਰਾ ਕੁਛ। ਸਾਹਮਣੇ ਦੇਖੋ, ਆਲੂ ਵੀ ਨੇ, ਬੰਦ ਗੋਭੀਆਂ ਵੀ ਨੇ, ਸਲਾਦ ਵੀ ਨੇ, ਫਰੂਟ ਵੀ ਨੇ। ਮਤਲਬ ਬਹੁਤ ਵੱਡੀ ਇਹ ਚੀਜ਼, ਵੱਡੀ ਵੱਡੀ ਮਾਰਕੀਟ ਆ ਬਾਹਲੀ, ਹਰ ਚੀਜ਼ ਮਿਲਦੀ ਇੱਥੋਂ। ਇੱਥੇ ਪਕੌੜੀਆਂ ਮਿਲਦੀਆਂ, ਪਕੌੜੀਆਂ?
ਪਤਾ ਨਹੀਂ।
ਬਹੁਤ ਨੇ ਬੱਗੂ, ਫਿਰ ਇਹ ਖਰਾਬ ਹੋ ਜਾਂਦੀਆਂ ਜ਼ਿਆਦਾ। ਨਾ ਨਾ, ਬਹੁਤ ਨੇ। ਜਨਾਨੀਆਂ ਨੂੰ ਇੱਕ ਵਾਰੀ ਵਾੜ ਦੋ ਮਾਰਕੀਟ 'ਚ, ਜਾਂਦੀਆਂ ਨਹੀਂ, ਨਿਕਲਦੀਆਂ ਆਪਣੀ, ਵੜਦੀਆਂ ਵੀ ਆਪਣੀ ਮਰਜ਼ੀ ਨਾਲ ਨੇ, ਨਿਕਲਦੀਆਂ ਆਪਣੀ ਮਰਜ਼ੀ। ਬਹੁਤ ਚੀਜ਼ਾਂ ਆ, ਬਹੁਤ ਵੈਰਾਈਟੀਆਂ ਪਈਆਂ ਯਾਰ ਇੱਥੇ। ਅਖਰੋਟ ਵੀ ਹੈਗੇ ਆ, ਅਚਾਰ ਵੀ ਹੈਗੇ ਆ, ਦਹੀਂ ਦੁਹੀਂ ਵੀ ਹੈਗਾ ਆ ਇੱਥੇ। 99 ਸੈਂਟ ਦੇ ਵਾਈਸ ਰਾਜਮਾ, ਚਿੱਟੇ ਰਾਜਮਾ ਵੀ ਨੇ। ਤਿੰਨ ਤਰ੍ਹਾਂ ਦੀ ਆ ਵੈਰਾਈਟੀ ਇੱਥੇ। ਘਿਓ ਵੀ ਹੈਗਾ ਆ, 6 ਯੂਰੋ ਦਾ ਵੱਟ, 3.5 ਯੂਰੋ ਦਾ ਵੀ ਹੈਗਾ ਘਿਓ, ਅੱਗੇ ਵੀ ਹੈਗਾ ਆ। ਮੀਟ ਮੂਟ ਲੈ ਲੈ। ਹੈਲੋ, ਹਾਂਜੀ, ਆ ਗਏ ਆ ਮੈਸੇਬਰਗ। ਟ੍ਰੇਨ ਮਿਲ ਗਈ ਸੀ 5:24 ਵਾਲੀ। ਹੋ ਗਏ ਆ ਥੋੜ੍ਹਾ ਲੇਟ ਤੇ ਬੁੱਗੂ ਮੇਰਾ ਪਿੱਛੇ ਲੱਗਾ ਹੁੰਦਾ ਟੁਰ ਕੇ, ਕਿਉਂਕਿ ਅਸੀਂ ਸਮਾਨ ਥੋੜ੍ਹਾ ਘਰ ਦਾ ਖਤਮ ਹੋਇਆ ਸੀ। ਕੱਲ੍ਹ ਨੂੰ ਸੀ ਸੰਡੇ ਤੇ ਅਸੀਂ ਸੋਚਿਆ ਵੀ ਹੁਣ ਲੰਘਣ ਤਾਂ ਡਏ ਹੀ ਆ, ਹੁਣ ਵਾਰ-ਵਾਰ ਕਿਹੜਾ ਗੇੜੇ ਲਾਊਗਾ। ਸੋ ਪੈਨੀ ਚੱਲੇ ਸੀ, ਮੈਂ ਕਿਹਾ ਪੈਨੀ 'ਚ ਜਾਂਦੇ ਹੋਏ, ਲੰਘਦੇ ਹੋਏ ਸਮਾਨ ਲੈ ਲੈਂਦੇ ਆ। ਹੁਣ ਉਹ ਮੈਂ ਉਹਨਾਂ 'ਚ ਸਮਾਨ ਦੀ ਸ਼ੋਪਿੰਗ ਕਰੂੰਗਾ ਤੇ ਰੀਤ ਪਿੱਛੇ ਆਊਗੀ ਤੇ ਫਿਰ ਦੇਖਦੇ ਆ, ਲੈ ਕੇ ਜਾਂਦੇ ਆ ਸਮਾਨ ਘਰੇ। ਤੇ ਬਾਕੀ ਦੇ ਅਪਡੇਟ ਲਈ ਮਿਲਦੇ ਆ ਫਿਰ ਆਪਾਂ। ਤੇ ਅੱਜ ਦਾ ਦਿਨ ਯਾਰ, ਸਵੇਰ ਦੇ ਭੁੱਖੇ ਆ, ਰੋਟੀ ਵੀ ਨਹੀਂ ਖਾਧੀ ਹੈਗੀ, ਬਹੁਤ ਭੁੱਖ ਲੱਗੀ ਹੋਈ ਹੈ। ਤੇ ਹਾਲੇ ਵੀ ਸ਼ਾਮ ਦੇ ਘਰੇ ਪਹੁੰਚਦੇ ਪਹੁੰਚਦੇ 6 ਵਜਣ ਵਾਲੇ ਹੋਏ ਪਏ ਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣ ਆ ਗਏ ਸੀ ਘਰੇ ਤੇ ਨਹਾ ਕੇ ਤੇ ਰੋਟੀ ਖਾ ਕੇ, ਭੁੱਖ ਬਹੁਤ ਲੱਗੀ ਸੀ ਤੇ ਆ ਗਏ ਸੀ। ਉਹਨਾਂ ਮੱਛੀਆਂ ਤੁਹਾਨੂੰ ਦੱਸਿਆ ਹੀ ਸੀ, ਜਿੱਦਾਂ ਆਪਣੀ ਗੱਲ ਹੋਈ ਸੀ ਕਿ ਇੱਕ ਹੀ ਬਚੀ ਏ, ਚਲੋ ਬਚ ਤਾਂ ਗਈ ਏ। ਤੇ ਹੁਣ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ ਕੁਝ ਨਵਾਂ ਲੈ ਕੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ।